ਲਓ ਬੱਕਰੀ ਤੀਹ ਹਜ਼ਾਰ ਦੀ ਲਓ, ਪੈਦਾ ਤਾਂ ਹੋਵੇ ਤਾਂ ਵਿਚਾਰੀ ਦਾ। ਮੇਰੀ ਪਕਾਈ ਦਾ ਮੁੱਲ ਦੇ ਜੋ। ਕਿਉਂ ਵੀ ਸੱਤੂ ਗਲਤ ਹੈ ਗੱਲ?
ਨਾਲੇ ਸੌਦਾ ਚੱਲਦੇ ਬਿਨਾਂ ਬੋਲਣਾ ਬਹੁਤ ਗਲਤ ਹੈ।
ਸੌਦਾ ਕਰਦੇ ਚ ਐ ਕਿਵੇਂ ਬੋਲਣ ਦੇਊਂਗਾ ਮੈਂ? ਬੁਲਾ ਜਿਹਨੂੰ ਬੁਲਾਉਣਾ ਰੇ ਮੰਡੀ ਦੇ ਮਾਲਕ ਨੂੰ, ਮੰਡੀ ਦਾ ਮਾਲਕ ਮੈਂ ਆ। ਫਿਰ ਲਾਣੇਦਾਰਾ ਐ ਵਿਚਾਲੇ ਨਾ ਬੋਲ, ਜਦ ਅਸੀਂ ਵਗ ਜਾਂਦੇ ਹੰਬ ਕੇ ਤੂੰ ਜਦੇ ਬੱਕਰੀ ਲੈਣ ਆਉਂਦਾ ਵੀ ਲੈ ਰਾਜੂ ਲੰਘ ਗਿਆ ਮਿੰਟ ਚ ਤੂੰ ਮਾਰਦਾ ਮੜਾਕਾ। ਮੈਂ ਮੇਰੇ ਸ- ਸੂਲਾਂ ਤੇ ਸਹੀ ਆ, ਰੋਜ਼ ਮੰਡੀਆਂ 'ਚ ਰਹਿਣਾ ਮੈਂ।
ਨਹੀਂ ਆਏ ਸਾਡੇ ਘਰ ਦੀ ਹੈ ਇਹ ਅਸੀਂ।
ਘਰ ਦੀ ਫਿਰ ਘਰੇ ਕਿਉਂ ਨਾ ਰੱਖੀ ਬੱਕਰੀ? ਫਿਰ ਲਓ ਬੱਕਰੀ ਤੀਹ ਹਜ਼ਾਰ ਦੀ, ਤੀਹ ਦੀ ਲਓ।
ਦਾਰੂ ਤਾਂ ਪੀ ਬੱਚੇ ਦੇ।
ਰੁਪਈਏ ਦੇ, ਨਹੀਂ ਫਿਰ ਢੇਰ ਰੁਪਈਏ ਦਾ ਮੈਂ ਲਾਉਣਾ ਉਰੇ, ਇੱਕ ਰੁਪਈਆ ਨਹੀਂ ਮਲਾਂਗਾ ਜਮੀ। ਜੇ ਨਾ ਉਰੇ ਢੇਰ ਲਾ ਦੇ ਮੈਨੂੰ ਲਵਾਰੀਏ ਦਾ ਮੁੰਡਾ ਨਾ ਕਹੀਂ। ਹੁਣ ਮੰਗਾ ਦੇਣਾ ਗੱਦੀਆਂ ਦੀਆਂ ਗੱਦੀਆਂ ਇੱਥੇ।
ਗਲਤ ਉਹਨਾਂ ਦੀ ਵੀ ਗਲਤ ਹੈ ਫਿਰ। ਇਹ ਗਲਤ।
ਨਾ ਵੇਚਣ ਨਾ ਲੈਣ, ਨਾ ਲੈਣ ਦੇਣ, ਨਾ ਵੇਚਣ ਦੇਣ।
ਰੇਟ ਇਹਨੇ ਸਹੀ ਲਾਤਾ ਜਾਂ ਲਓ ਫਿਰ ਤੁਸੀਂ।
ਹਾਂ ਮਾਈ ਹੁਣ ਦੱਸ ਤੇਰੀ।
ਹੁਣ ਦੱਸ ਭਾਈ, ਹੁਣ ਦੱਸ ਉਹਦਾ।
ਕੋਈ ਧੱਕਾ ਨਹੀਂ ਅੱਜ ਦੀ ਤਰੀਕ 'ਚ। ਫਿਰ ਇੱਥੇ ਮੰਡੀ 'ਚ ਬੱਕਰੀ ਨਾ ਵੇਚੀ, ਘਰੇ ਜਾ ਕੇ ਚਾਹੇ ਜੋ ਮਰਜ਼ੀ ਕਰਦੀ ਫਿਰ। ਕਿਉਂ ਵੀ ਹਾਂ ਗਲਤੀ ਆ ਰਾਜੂ ਚ ਜੁੱਤੀਆਂ ਮਾਰ ਤੂੰ ਮੇਰੀ, ਜਾਂ ਕੋਈ ਗਲਤੀ ਨਹੀਂ ਸਾਡੀ, ਵਿਚਾਲੇ ਆ ਕੇ ਸੌਦੇ ਤੇ ਬੋਲਦਾ।
ਨਹੀਂ ਜਾਂ ਲੈ ਲੈ ਜਾਂ ਲਓ।
ਹਾਂ ਲੈ ਲੈ, ਸਾਨੂੰ ਕੀ ਹੈ। ਮਾਲਕ ਬੋਲਿਆ ਨਹੀਂ, ਮੈਂ ਉਹਦੇ ਉੱਤੋਂ ਦੀ ਹੋ ਕੇ ਰੁਪਈਏ ਲਾਈ ਜਾਂਦਾ। ਉਹਦਾ ਵੀ ਦਿਲ ਦੇਖ, ਅੰਮ੍ਰਿਤਸਰ ਤੋਂ ਬੰਦਾ ਆਇਆ ਉਹ।
ਚਲੋ ਫਿਰ ਨਿਬੇੜੋ ਹੁਣ। ਚਲੋ ਨਿਬੇੜੋ ਹੁਣ ਤਾਂ ਨਿਬੇੜੋ ਫਿਰ।
ਹਾਂ ਦੱਸ ਬੇਬੇ।
ਦੱਸੋ ਭਾਈ ਕਿੰਨੇ ਦੀ ਵੇਚਣੀ ਆ, ਉਹਨੇ ਵੇਚ।
ਪੁੱਛ। ਨਹੀਂ ਬੋਲੀ ਤੇ ਬੱਕਰੀ ਮੈਂ ਜਾਣ ਨਹੀਂ ਦਿੰਦਾ, ਚਾਹੇ ਲੱਖਾਂ ਦੇ ਵਿਕੇ ਮੈਂ ਖਰੀਦੂੰ, ਇਹ ਵੀ ਗੱਲ ਨਹੀਂ ਹੈਗੀ। ਕਿਉਂ ਬਾਬਾ ਕੋਈ ਗਲਤ ਹੈ ਗੱਲ ਮੇਰੀ? ਹਾਂ ਰੋਜ਼ ਦਾ ਵਪਾਰੀ ਆ ਮੈਂ ਮੰਡੀਆਂ ਦਾ, ਇਹ ਥੋੜੀ ਗੱਲ ਹੈ ਵੀ ਸੌਦਾ ਸਾਡੇ ਉੱਤੋਂ ਦੀ ਹੋ ਕੇ ਲਊਗਾ। ਪਹਿਲਾਂ ਸੁੱਤਾ ਪਿਆ ਸੀ ਤੂੰ। ਐ ਕਿਵੇਂ ਲੈਣ ਦੂੰ ਉਹਨੂੰ? ਮੈਂ ਖੜਾ ਇਹਦੇ ਤੇ ਬੱਕਰੀ ਤੇ। ਗਲਤੀ ਹੋਵੇ ਆਪਣੇ ਕੋਈ, ਜੇ ਗਲਤੀ ਨਹੀਂ ਨਹੀਂ ਭੱਜ ਕੇ ਨਾ ਪੈ ਜਾਂਦਾ। ਆਪਣੀ ਗਲਤੀ ਨਹੀਂ ਕੋਈ। ਦੂਏ ਦੇ ਸੌਦੇ 'ਚ ਮੈਂ ਨਹੀਂ ਕਦੇ ਜਾਂਦਾ, ਦੂਏ ਦਲਾਲ ਦੇ ਸੌਦੇ 'ਚ ਨਹੀਂ ਮੈਂ ਵੜਦਾ ਹੁੰਦਾ ਕਦੇ। ਹਾਂ ਖੁੱਲ ਕੇ ਦੱਸ ਮਾਈ, ਖੁੱਲ ਕੇ ਮਾਈ, ਖੁੱਲ ਕੇ ਦੱਸ, ਵੇਚਣੀਆਂ ਵੇਚਣੀ ਜਮੀ ਨਾ ਵੇਚ।
ਹਜ਼ਾਰ ਕਹਿੰਦੀ ਹੈ।
ਤੇਈ ਹਜ਼ਾਰ ਤੇਰੀ ਇੱਜ਼ਤ ਕਰੀ ਐ, ਤੇਈ ਹਜ਼ਾਰ ਨਾ ਮੇਰੀ ਤੈਨੂੰ ਲਾਇਆ ਹੈ। ਆ ਜਾ ਉਰੇ, ਆ ਜਾ, ਆ ਜਾ, ਨੇੜੇ ਆ ਜਾ, ਆ ਜਾ, ਆ ਜਾ।
ਹੋਰ
ਕੰਧਾਂ ਤੋਂ ਘੁੱਗੀਆਂ ਭਜਾ ਕੇ ਹਟੂੰਗਾ। ਹਾਂ ਇਹ ਰਾਜੂ ਹੋਰਾਂ ਦੇ ਖਾੜੇ ਨੇ। ਹਾਂ ਜਾ ਬੋਲਣ ਲੱਗ ਗਿਆ ਫਿਰ ਮੇਰਾ ਬੋਲ ਵੀ ਬੰਜਲੀ ਵਰਗਾ ਹੈ। ਲੈ ਤੇਰੀ ਇੱਜ਼ਤ ਕਰਦਾ, ਦੁਨੀਆ ਐ ਕਹੂ ਵੀ ਗੱਲਾਂ ਹੋ ਗਈਆਂ ਸਾਹਿਬ ਦੇ ਡੇਰੇ, ਗੱਲਾਂ ਹੋ ਗਈਆਂ ਸਾਹਿਬ ਦੇ ਡੇਰੇ।
ਪੈ ਜਾਣਗੇ ਹੋਰ ਵਪਾਰੀਆਂ ਦੇ ਵੀ ਢੇਰੇ। ਹਾਂ, ਲੈ ਕਰ ਹੱਥ। ਇਹ ਲੈ ਬੱਕਰੀ ਵੇਚਤੀ ਤੇਰੀ ਸਾਢੇ ਤੇਈ ਹਜ਼ਾਰ ਦੀ, ਚੱਕ ਪੰਜ ਸੌ ਦੀ ਤੇਰੀ ਇੱਜ਼ਤ ਹੋਰ ਕਰਤੀ। ਖੁਸ਼ ਹੈ ਨਾ? ਜੇ ਖੁਸ਼ ਹੈ ਤਾਂ, ਨਾ ਜੇ ਖੁਸ਼ ਹੈ ਤਾਂ ਨਹੀਂ ਬੱਕਰੀ ਨਾਲ ਖੁਸ਼ ਹੈ। ਲੈ ਚੱਕ
ਵਾਹ ਸੱਪ।
ਪਾ ਮੁੰਡੇ ਦੇ ਝੋਲੀ ਚ ਰੱਸਾ, ਖੁਸ਼ ਹੋ ਕੇ। ਅੰਮ੍ਰਿਤਸਰੋਂ ਬੱਕਰੀ ਦੇ ਲੈਣ ਆਇਆ, ਤੇਰੀ ਬੱਕਰੀ ਅੰਮ੍ਰਿਤਸਰ ਜਾਊਗੀ, ਚੰਗੇ ਘਰੇ ਜਾਊਗੀ। ਆ ਬਾਬਾ ਬੋਲਿਆ ਵੀ ਨਹੀਂ, ਦੇਖੋ ਕਿੱਡਾ ਹਾਜ਼ਮਾ, ਖਰੀਦਣ ਵਾਲਾ ਬੰਦਾ ਵੀ ਨਹੀਂ ਬੋਲਿਆ,
ਹੂੰ, ਠੀਕ ਹੈ ਜੀ ਗੱਲ।
ਖਰੀਦਣ ਵਾਲਾ ਬੰਦਾ ਵੀ ਨਹੀਂ ਤਰਸੇਮ ਬੋਲਿਆ ਵਿਚਾਰੇ ਬਾਪ ਪੁੱਤ।
ਅੱਛਾ ਜੀ। ਕਿ-
ਬਾਈ ਦਾ ਪਿੰਡ ਲੁਧਿਆਣਾ, ਲੁਧਿਆਣਾ ਰਾਹ ਰੋਡ ਤੇ ਬਾਈ ਦਾ ਪਿੰਡ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਈ ਦਾ ਪਿੰਡ ਲੁਧਿਆਣਾ ਰਾਹ ਰੋਡ ਤੇ,
ਕਿੰਨੇ ਦਾ ਕਰਤਾ ਸੌਦਾ ਹੁਣ?
ਸਾਢੇ ਤੇਈ ਹਜ਼ਾਰ ਦਾ।
ਠੀਕ ਹੈ ਜੀ, ਲੈ।
ਖੁਸ਼ ਹੋ ਜੀ? ਮੈਂ ਹੁਣ ਖੁਸ਼ ਹੈ ਨਾ? ਜੇ ਖੁਸ਼ ਹੈ ਤਾਂ ਨਹੀਂ ਕੋਈ ਗੱਲ ਨਹੀਂ, ਸਾਈ ਵਾਪਸ ਵੀ ਲੈ ਲੂੰ ਮੈਂ, ਤੈਨੂੰ ਘਾਟੇ 'ਚ ਨਹੀਂ ਜਾਣ ਦਿੰਦਾ।
ਨਾ
ਜੇ ਜਮੀ ਨਹੀਂ ਖੁਸ਼ ਤਾਂ ਪੱਲਿਓਂ ਪੰਜ ਸੌ ਰੁਪਇਆ ਦੇ ਜੂ। ਹੋਰ ਦੱਸ ਕੀ ਕਹਾਂ?
ਚੱਕ ਓਏ, ਬਾਹ ਹੋ ਗਿਆ, ਓਕੇ।
ਨਹੀਂ ਆਪਦੀ ਰੋਟੀ ਮੈਂ ਲੈਣੀ ਓ ਲੈਣੀ ਹੈ। ਮੈਂ ਕਹਿਣਾ ਸੌਦਾ ਮੇਥੋਂ ਜਮੀ ਨਾ ਕਰਾਇਓ, ਕਰਾਉਂਗੇ ਤਾਂ ਪੰਜ ਸੌ ਲਊਂ ਮਾਈ ਤੋਂ। ਅਰੇ ਨਹੀਂ ਦੁਬਾਰ ਆ ਸ਼ੇਰ ਤੋਂ ਮੈਂ ਹਜ਼ਾਰ ਰੁਪਇਆ ਲਵਾਂ, ਕਹਿ ਕੇ ਲੈਣਾ ਮੈਂ, ਲੁੱਟ ਨਹੀਂ ਮਾਰਦਾ।
ਠੀਕ ਹੈ ਜੀ ਗੱਲ।
ਹਾਂਜੀ, ਕਹਿ ਕੇ ਲੈਣਾ ਮੈਂ, ਠੱਗੀ ਨਹੀਂ ਮਾਰਨਾ ਵਾਲਾ ਨਿਸ਼ਾਨ ਹੈਗਾ। ਲਿਆਓ ਜੀ ਰੁਪਈਏ ਦਿਓ ਮਾਈ ਨੂੰ।
ਕੱਢੋ ਜੀ ਪੈਸੇ।
ਮੇਰੇ ਮੂਹਰੇ ਅੜਦਾ ਕੇ ਸੌਦੇ 'ਚ ਬੋਲਦਾ। ਸਾਡੀਆਂ ਘਰੀਆਂ ਮਰੀਆਂ ਗੱਲਾਂ ਨੇ, ਅਸੀਂ ਉਹਦੀ ਸਮਝ ਗਏ ਬੰਦੇ ਨੂੰ ਕਿਵੇਂ ਲੈ ਕੇ ਬੰਦਾ ਬੁਲਾ ਕੇ ਪਰੇ।
ਉਹਦਾ ਗਲਤ ਹੈ ਜੀ।
ਕੱਚਾ ਕਲਾਕਾਰ ਤਾਂ ਹੋਵੇ ਉਹਦੀ ਵਗ ਜਾਂਦੀ ਬੱਕਰੀ, ਮੇਰੇ ਨੂੰ ਕਿਵੇਂ ਵਗ ਜੂ ਬੱਕਰੀ ਫੇਰ? ਲੈ ਬੇਬੇ ਭਾਈ ਪੈਸੇ ਤੂੰ ਕਹਿਣਾ, ਸਿਆਣਾ ਬੰਦਾ ਉਰੇ ਆ, ਬੇਬੇ ਨੂੰ ਦਿਖਾ ਦੇ।
ਆ ਜਾਓ ਨੇੜੇ ਜੀ,
ਇਹ ਇੱਥੇ ਆ ਜਾ, ਵੀਡੀਓ ਸਾਹਮਣੇ ਆ ਜਾ, ਉਰੇ ਆ ਜਾ।
ਇੱਧਰ ਆ ਜਾਓ ਜੀ, ਸਾਹਮਣੇ ਆ ਜਾਓ ਵੀਡੀਓ।
ਅੱਛਾ ਅੱਛਾ, ਇਹ ਆ ਲਓ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ
ਹਾਂਜੀ। ਉੱਨੀ ਵੀਹ ਬਾਈ ਹੋ ਗਿਆ। ਇਹ
ਤੇਈ ਸਾਢੇ ਤੇਈ। ਦੁਬਾਰੇ ਭਾਈ ਚੈੱਕ ਕਰ ਇਹਨਾਂ ਨੂੰ ਨਾ, ਦੁਬਾਰੇ ਗਿਣ ਬਾਈ ਇੱਕ ਵਾਰੀ, ਫਿਰ ਅਸੀਂ ਜ਼ਿੰਮੇਦਾਰ ਨਹੀਂ ਹੈਗੇ।
ਠੀਕ ਹੈ ਜੀ, ਸਾਡੇ ਤੇ ਹੀ ਹੋ ਗਿਆ।
ਕਿਉਂ ਜੀ? ਆ ਵੀਡੀਓ ਤਾਂ ਹੀ ਬਣਦੀ ਹੈ ਸਾਡੀ, ਉਹਦੀ ਕਢਾ ਲਾਂਗੇ ਅਸੀਂ ਵੀਡੀਓ ਵੀ, ਦੱਸ ਕੋਈ ਠੱਗੀ ਮਾਰੀ ਜਾਂ ਕੀ ਕਰਿਆ।
ਜ਼ਰੂਰੀ ਹੈ ਜੀ, ਜ਼ਰੂਰੀ ਹੈ ਜੀ, ਜ਼ਰੂਰੀ ਹੈ।
ਕਿਉਂ ਜੀ?
ਸਹੀ ਗੱਲ ਹੈ ਜੀ।
ਅਸੀਂ ਤਾਂ ਰੋਜ਼ ਮੂੰਹ ਦਿਖਾਉਣਾ ਮੰਡੀਆਂ 'ਚ, ਉਹਦੀ ਫੜ ਲੂ ਸਾਨੂੰ ਅਗਲਾ। ਸਾਰੀ ਉਮਰ ਲੰਘ ਗਈ ਸਾਡੀ ਮੰਡੀਆਂ 'ਚ।
ਸਾਢੇ ਤਿੰਨ ਹਾਂ ਲੈ ਵੀਰੇ, ਸਾਢੇ ਤੇਈ ਹੈ, ਠੀਕ ਹੈ। ਹਾਂ, ਪੰਜ ਸੌ ਰੁਪਏ ਇਹਦਾ ਕਿਹਾ ਹੋਇਆ, ਪੰਜ ਸੌ ਦੋ। ਹਾਂ, ਤੁਹਾਡੇ ਕੋਲ ਤੇਈ ਹਜ਼ਾਰ ਹੈ, ਪੰਜ ਸੌ ਇਹ ਲੈਂਦੇ ਲੈਂਦੇ ਪੰਜ ਸੌ।
ਇਹ ਜ਼ਰੂਰੀ ਹੈ ਜੀ।
ਠੀਕ ਹੈ ਮਾਈ, ਖੁਸ਼ ਹੋ ਕੇ ਤੇਰੀ ਬਸ ਠੀਕ ਹੈ ਬੇਬੇ।
ਆ ਤੇਈ ਹਜ਼ਾਰ ਹੈ, ਠੀਕ ਹੈ ਤੁਹਾਡੇ ਕੋਲ।
ਹਾਂ, ਆ ਵੀਡੀਓ 'ਚ ਅਗਲਾ ਕਹਿੰਦਾ ਮਾਈ ਲੁੱਟ ਲਈ। ਇਹ ਫੋਨ ਹੀ ਲੈ ਤੇਥੋਂ ਕਰੀਆ ਮੈਂ ਤੜਕੇ ਦੀ ਐਂ ਬੈਠਾ ਸੀ।
ਉਧਰ ਵੀ ਪਰਚੀ ਕਰਾ ਦਿਓ, ਠੀਕ ਹੈ।
ਬਾਹਰ ਚਾਹੁੰਦੀ
ਸੌ ਰੁਪਏ ਲੈਣਗੇ ਉਧਰ, ਸੌ ਸੌ ਤੋਂ ਲੈਣਗੇ, ਸੌ ਇਹਨਾਂ ਤੋਂ।
ਸੌ ਤੇਥੋਂ ਲੈਣਗੇ, ਸੌ ਜਾਓ ਪਰਚੀ ਕਰਾਇਓ।
ਆਹ ਵਾਲੀ ਬੱਕਰੀ ਹੈ ਜੀ।
ਤੂੰ ਲੈ ਜਾ ਮੇਰਾ ਮਾਈ ਤੋਂ, ਮਾਈ ਦਾ ਪਿੰਡ ਪੁੱਛ ਲੈ।
ਆਹ ਨਾਲ ਨੇ ਦੋਨੇ ਇਹਦੇ। ਆਹ ਲਓ ਜੀ।
ਪੂਰੇ ਪਿੰਡ ਹੈਗਾ। ਸੌ ਰੁਪਏ ਦੇ ਦਿਓ ਬੇਬੇ।
ਪੂਰੇ ਕੁੱਬੇ ਪੂਰੇ ਜਾਂ ਕਰਾ ਕੇ ਪਰਚੀ ਦੇ ਇਹਨਾਂ ਨੂੰ ਰਾਹਦਾਰੀ ਵਿਚਾਰਿਆਂ ਨੂੰ।
ਹਾਂ ਹਾਂ, ਸੌ ਰੁਪਏ ਦੇ ਦਿਓ ਬਸ।
ਖੁਸ਼ ਹੋ ਬਾਬਾ ਜੀ?
ਇੱਕ ਪਰਚੀ ਦੇ ਦਿਓ ਜਿਹੜੀ ਕਰਾਈ ਹੋਈ ਹੈ,
ਹੈਂ, ਬੈਠੋ, ਇਹਨੂੰ ਬੰਨ ਦੋ ਬੱਕਰੀ ਨੂੰ, ਹਜੇ ਚਾਹ ਪਾਣੀ ਪਿਆਉਣਾ ਤੁਹਾਨੂੰ। ਹਜੇ ਨਹੀਂ ਜਾਣਾ, ਕੀ ਪਤਾ ਆਪਾਂ ਇੱਕ ਅੱਧੀ ਹੋਰ ਲਈਏ, ਫਿਰ ਗੱਡੀ ਵੀ ਕਰਾ ਕੇ ਦਊਂ ਤੁਹਾਨੂੰ ਮੈਂ।
ਪਰਚੀ ਜਿਹੜੀ ਕਰਾਈ ਇਹਨਾਂ ਦੀ ਲਿਖਿਆ ਹੀ ਨਹੀਂ ਹੁੰਦੀ। ਦਸ ਰੁਪਏ ਹੋਰ ਦੇ ਦਿਓ ਫਿਰ, ਦਸ ਰੁਪਏ ਹੋਰ ਭਾਲਣਗੇ, ਦਸ ਰੁਪਏ ਉਹ ਤਾਂ ਭਾਲੂਗਾ।
ਹਾਂ, ਉਹ ਭਾਲੂਗਾ, ਉਹ ਤਾਂ ਦਸ ਵਿੱਚ ਆਉਂਦੀ ਲਿਖਾਈ। ਹਾਂ ਵੀ ਹੁਣ ਸਾਰੇ ਵਿੱਗੀ ਪਿਆ, ਦਸ ਆਪਦੀ ਪਰਚੀ ਦੇ ਲੈ ਲੈ ਪਰਚੀ ਜਾ ਬਈ ਦੇ ਨਾਲ ਬਾਬੇ ਨੂੰ
ਆ ਜਾ ਵੀਰੇ।
ਚਲੋ ਜੀ।
ਫੜਾ ਜਾਂ ਪਰਚੀ ਲੈ ਕੇ ਆ, ਪਰਚੀ ਜਿਹੜੀ ਹੈ ਬੱਕਰੀ ਵਾਲੀ ਉਹ ਤੈਨੂੰ ਮਿਲੂਗੀ ਸਾਮੀ। ਸੌ ਜੀ ਸੌ।
ਲਓ ਮਿੱਤਰੋ, ਆ ਸਾਢੇ ਤੇਈ ਹਜ਼ਾਰ ਦੇ ਵਿਕ ਗਏ ਆ। ਆ ਤਿੰਨ ਸ- ਦੇਖੋ ਜੀ।
ਲਿਆਓ ਜੀ ਵੀਡੀਓ। ਕੋਈ ਨਾ, ਇੱਥੇ ਹੀ ਬਹਿ ਜਾਓ, ਚਾਹੇ ਇੱਥੇ ਬੰਨ ਦੋ ਮਾਈ ਨੂੰ।